ਜਿਹਦੇ ਵਿੱਚ ਦੋ ਛੋਟੇ ਬੱਚੇ ਜਿਨ੍ਹਾਂ ਦਾ ਨਾਮ ਜਸਪ੍ਰੀਤ ਤੇ ਹਰਪ੍ਰੀਤ, ਤੇ ਉਹਦੇ ਵਿੱਚ ਸਾਡਾ ਜਿਹੜਾ ਮੇਨ ਸ਼ੱਕੀ ਦੋਸ਼ੀ ਸਾਨੂੰ ਲੱਗ ਰਿਹਾ ਸੀ ਉਹ ਇਹਨਾਂ ਦਾ ਫਾਦਰ, ਤੇ ਇਹਦੀ ਜਿਹੜੀ ਜੁੱਤੀ ਤੇ ਇਹਦੀ ਉਹ ਵੀ ਨਹਿਰ ਪਾਸੋਂ ਬਰਾਮਦ ਹੋਈ ਸੀ। ਥੋੜਾ ਮੈਂਟਲੀ ਡਿਸਟਰਬ ਚੱਲ ਰਿਹਾ ਸੀ ਕਿਉਂਕਿ ਇਹਦੀ ਜਿਹੜੀ ਪਤਨੀ ਹੈ ਉਹ ਇਹਨੂੰ ਛੱਡ ਕੇ ਚੱਲ ਗਈ ਸੀ।
ਅਜਮੇਰ ਸਿੰਘ ਜੀ।
ਅਜਮੇਰ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬ- ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ। ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ, ਸਾਨੂੰ ਨਹੀਂ ਪਤਾ। ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਚ ਚਲ ਗਏ ਹਾਂ। ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ ਛੇ ਸਾਲ ਆ, ਬ- ਬੇਟੀ ਜਿਹੜੀ ਉਹ ਛੇ ਸਾਲ ਦੀ ਸੀ ਤੇ ਬੇਟਾ ਜਿਹੜਾ ਉਹ ਚਾਰ ਸਾਲ ਦਾ ਸੀ ਜੀ।
ਠੀਕ।
ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਸੀ।
ਕੰਮ ਕੀ ਕਰਦੇ?
ਦਰਜੀ ਦਾ ਕੰਮ ਕਰਦੇ ਸੀ।
ਇੱਕ ਜੀ ਕਲਾਨੌਰ 'ਚ ਵਕੂਆ ਹੋਇਆ ਸੀ ਡਬਲ ਮਰਡਰ ਦਾ, ਜਿਹਦੇ ਵਿੱਚ ਦੋ ਛੋਟੇ ਬੱਚੇ ਜਿਨ੍ਹਾਂ ਦਾ ਨਾਮ ਜਸਪ੍ਰੀਤ ਤੇ ਹਰਪ੍ਰੀਤ, ਇਹਨਾਂ ਦਾ ਮਰਡਰ ਹੋਇਆ ਸੀ ਤੇ ਘਰ ਵਿੱਚ ਹੀ ਉਹਨਾਂ ਦੀ ਲਾਸ਼ਾਂ ਬਰਾਮਦ ਹੋਈਆਂ ਜੀ। ਤੇ ਉਹਦੇ ਵਿੱਚ ਸਾਡਾ ਜਿਹੜਾ ਮੇਨ ਸ਼ੱਕੀ ਦੋਸ਼ੀ ਸਾਨੂੰ ਲੱਗ ਰਿਹਾ ਸੀ ਉਹ ਇਹਨਾਂ ਦਾ father Harpal Singh son of Makhan Singh ਸੀ। ਤੇ ਹਰਪਾਲ ਸਿੰਘ ਸਨ of Makhan Singh ਸਾਨੂੰ ਖਦਸ਼ਾ ਸੀ ਕਿ ਇਹ ਸੁਸਾਈਡ ਕਰ ਲਏਗਾ ਤੇ ਇਹਦੀ ਜਿਹੜੀ ਜੁੱਤੀ ਤੇ ਇਹਦੀ ਉਹ ਵੀ ਨਹਿਰ ਪਾਸੋਂ ਬਰਾਮਦ ਹੋਈ ਸੀ ਤੇ ਹੁਣ ਇਹਦੀ ਜਿਹੜੀ ਲਾਸ਼ ਹੈ ਉਹ ਬਰਾਮਦ ਕੀਤੀ ਗਈ ਹੈ। ਲਾਲ ਕਿਲ੍ਹਾ ਥਾਣੇ ਦੇ ਪਾਸੋਂ ਇਹ ਬਰਾਮਦ ਕੀਤੀ ਗਈ ਹੈ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਇਹਦੀ ਬਾਡੀ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਵਜ੍ਹਾ ਰੰਜਿਸ਼ ਹਜੇ ਤੱਕ ਸਾਹਮਣੇ ਆਈ ਹੈ ਸਾਨੂੰ ਉਹ ਇਹੀ ਹੈ ਕਿ ਇਹ ਥੋੜਾ ਮੈਂਟਲੀ ਡਿਸਟਰਬ ਚੱਲ ਰਿਹਾ ਸੀ ਕਿਉਂਕਿ ਇਹਦੀ ਜਿਹੜੀ ਪਤਨੀ ਹੈ ਉਹ ਇਹਨੂੰ ਛੱਡ ਕੇ ਚੱਲ ਗਈ ਸੀ ਤੇ ਇਹ ਪ੍ਰਾਇਮਰੀ ਰੀਜ਼ਨ ਸੀ ਕਿ ਇਹਨੇ ਆਪਣੇ ਬੱਚਿਆਂ ਨੂੰ ਮਾਰ ਕੇ ਆਪਣੀ ਵੀ ਜੀਵਨ ਲੀਲਾ ਖਤਮ ਕਰਤੀ। ਬੱਚਿਆਂ ਨੂੰ ਜੀ ਹਜੇ ਤੱਕ ਜੋ ਤਫਤੀਸ਼ 'ਚ ਆਇਆ ਉਹ ਇਹ ਆਇਆ ਕਿ ਇਹਨੇ ਸ਼ਾਇਦ ਜ਼ਹਿਰ ਦਿੱਤਾ ਬੱਚਿਆਂ ਨੂੰ, ਕਿਉਂਕਿ ਉੱਥੇ ਆਲ ਆਊਟ ਦੀ ਡੱਬੀਆਂ ਤੇ ਹੋਰ ਕਾਫੀ ਬਰਾਮਦਗੀ ਹੋਈ ਹੈ ਸਾਨੂੰ। ਬਟ ਹੁਣ ਪੁਖਤਾ ਤੌਰ 'ਤੇ ਆਪਾਂ ਪੋਸਟਮਾਰਟਮ ਤੋਂ ਬਾਅਦ ਹੀ ਦੱਸ ਸਕਦੇ ਹਾਂ, ਜਿਹੜੀ ਰਿਪੋਰਟ ਆਏਗੀ ਵਿਸਰਾ ਦੀ ਰਿਪੋਰਟ, ਉਸ ਤੋਂ ਬਾਅਦ ਫਿਰ ਕਨਫਰਮ ਕਰਾਂਗੇ। ਉਮੀਦ ਹੈ ਵਿਦਇਨ ਟੂ ਵੀਕਸ, ਦੋ ਹਫ਼ਤਿਆਂ ਦੇ ਵਿੱਚ ਵਿੱਚ ਰਿਪੋਰਟ ਆ ਜਾਣੀ ਚਾਹੀਦੀ ਹੈ। ਇਹਨਾਂ ਦੀ ਪਤਨੀ ਨੂੰ ਉਹਨਾਂ ਦੀ ਭਾਲ ਜਾਰੀ ਹੈ ਤੇ ਉਹਨਾਂ ਨੂੰ ਆਪਾਂ ਸ਼ਾਮਿਲ ਤਫਤੀਸ਼ ਕਰਾਂਗੇ।